ਸਤ ਸ੍ਰੀ ਅਕਾਲ ਮੈਂ ਸੁਨੇਨਾ ਦੇਸ਼ ਦੁਨੀਏ ਦੀ ਖਬਰਾਂ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਦੀ ਤਰ੍ਹਾਂ ਰੁਕ ਕਰਦੇ ਹਾਂ ਅੱਜ ਦੀ ਪਹਿਲੀ ਖਬਰ ਵੱਲ ਦੱਖਣੀ THAILAND ਚ ਹਾਲ ਹੀ ਚ ਆਏ ਭਿਆਨਕ ਹੜ੍ਹਾਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਵਧ ਕੇ ਘੱਟੋ ਘੱਟ 145 ਤੱਕ ਪਹੁੰਚ ਗਈ ਹੈ ਜਿਵੇਂ ਜਿਵੇਂ ਪਾਣੀ ਦਾ ਪੱਧਰ ਘਟ ਰਿਹਾ ਪੂਰੇ ਖੇਤਰ ਚ ਤਬਾਹੀ ਦਾ ਦ੍ਰਿਸ਼ ਸਾਫ਼ ਦਿਖਾਈ ਦੇ ਰਿਹਾ ਆਫ਼ਤ ਨਿਵਾਰਨ ਤੇ ਨਿਯੁਨਤਕਰਨ ਵਿਭਾਗ ਨੇ ਜਾਣਕਾਰੀ ਦਿੱਤੀ ਕਿ ਦੱਖਣੀ THAILAND ਦੇ 12 ਸੂਬਿਆਂ ਵਿੱਚ ਪਾਰੀ ਬਾਰਿਸ਼ ਕਾਰਨ ਆਏ ਹੜ੍ਹਾਂ ਨਾਲ 12 ਲੱਖ ਤੋਂ ਜ਼ਿਆਦਾ ਪਰਿਵਾਰ ਅਤੇ 36 ਲੱਖ ਲੋਕ ਪ੍ਰਭਾਵਿਤ ਹੋਏ ਨੇ ਸਰਕਾਰੀ ਬੁਲਾਰੇ ਸ਼੍ਰੀ ਪੋਂਗ ਨੇ ਬੈਕਾਂਗ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਹੜ੍ਹਾਂ ਕਾਰਨ 8 ਸੂਬਿਆਂ ਵਿੱਚ 145 ਲੋਕਾਂ ਦੀ ਮੌਤ ਹੋ ਗਈ ਹੈ ਸੋ ਤਲਾ ਸੁਬੇ ਵਿੱਚ ਸਭ ਤੋਂ ਵੱਧ ਤਬਾਹੀ ਹੋਈ ਹੈ ਜਿੱਥੇ ਘੱਟੋ ਘੱਟ 110 ਲੋਕਾਂ ਦੀ ਮੌਤ ਹੋ ਚੁੱਕੀ ਹੈ ਬੁਲਾਰੇ ਨੇ ਦੱਸਿਆ ਕਿ ਜਿਵੇਂ ਜਿਵੇਂ ਹੜ ਦਾ ਪਾਣੀ ਘਟਿਆ ਤਲਾਸ਼ੀ ਅਤੇ ਬਚਾਅ ਕਾਰਜਾਂ ਵਿੱਚ ਸਫਲਤਾ ਮਿਲੀ ਹੈ ਸੌਂਖਲਾ ਸੁਬੇ ਵਿੱਚ ਪਾਣੀ ਦਾ ਪੱਧਰ ਘਟ ਹੋਣ ਬਾਅਦ ਮ੍ਰਿਤਕਾਂ ਦੀ ਗਿਣਤੀ ਵਿੱਚ ਵਾਧਾ ਦਰਜ ਕੀਤਾ ਗਿਆ ਖਬਰਾਂ ਅਨੁਸਾਰ ਰਾਹਤ ਕਰਮਚਾਰੀ ਹੁਣ ਉਹਨਾਂ ਰਿਹਾਇਸ਼ੀ ਇਲਾਕਿਆਂ ਤੱਕ ਪਹੁੰਚਣ ਵਿੱਚ ਕਾਮਯਾਬ ਹੋਏ ਨੇ ਜੋ ਪਹਿਲਾਂ ਪਾਣੀ ਵਿੱਚ ਡੁੱਬੇ ਹੋਏ ਸਨ ਇੱਥੋਂ ਵੱਡੀ ਗਿਣਤੀ ਵਿੱਚ ਲੋਕਾਂ ਦੀਆਂ ਲਾਸ਼ਾਂ ਕੱਢੀਆਂ ਗਈਆਂ ਨੇ ਦੱਖਣ ਦਾ ਸਭ ਤੋਂ ਵੱਡਾ ਸ਼ਹਿਰ ਰਾਤਜ਼ਾਈ ਵੀ ਇਨ੍ਹਾਂ ਪ੍ਰਭਾਵਿਤ ਇਲਾਕਿਆਂ ਵਿੱਚੋਂ ਖੇਤਾਂ ਵਿੱਚ ਪਾਣੀ ਦਾ ਪੱਧਰ ਘਟ ਗਿਆ ਪਰ ਕੁਝ ਥਾਵਾਂ ਤੇ ਜਲ ਪੱਧਰ ਅਜੇ ਵੀ ਉੱਚਾ ਬਣਿਆ ਹੋਇਆ ਮੌਸਮ ਵਿਗਿਆਨ ਵਿਭਾਗ ਨੇ ਦੱਸਿਆ ਕਿ ਦੱਖਣ ਵਿੱਚ بارش ਘਟ ਗਈ ਹੈ ਪਰ ਕੁਝ ਇਲਾਕਿਆਂ ਵਿੱਚ ਅਜੇ ਵੀ ਚੇਤਾਵਨੀ ਦਿੱਤੀ ਗਈ ਹੈ ਹੜਾਂ ਕਾਰਨ ਪਾਰੀ ਅਵਿਵਸਥਾ ਪੈਦਾ ਹੋ ਗਈ ਹੈ ਹਜ਼ਾਰਾਂ ਲੋਕ ਫਸੇ ਰਹੇ ਸੜਕਾਂ ਤੇ ਆਵਾਜਾਈ ਰੁਕ ਗਈ ਅਤੇ ਨੀਵੇਂ ਇਲਾਕਿਆਂ ਵਿੱਚ ਇਮਾਰਤਾਂ ਤੇ ਵਾਹਨ ਪਾਣੀ ਵਿੱਚ ਡੁੱਬ ਗਏ ਸਨ ਪ੍ਰਭਾਵਿਤ ਖੇਤਰਾਂ ਤੋਂ ਆਏ ਵੀਡੀਓ ਤੇ ਤਸਵੀਰਾਂ ਵਿੱਚ ਨੁਕਸਾਨੀਆਂ ਗਈਆਂ ਸੜਕਾਂ ਡਿੱਗੇ ਹੋਏ ਬਿਜਲੀ ਦੇ ਖੰਭੇ ਕਰੇਲੂ ਉਪਕਰਣ ਅਤੇ ਹੜ ਦੇ ਪਾਣੀ ਨਾਲ ਬਹਿ ਕੇ ਆਇਆ ਮਲਬਾ ਸੜਕਾਂ ਦੇ ਕਿਨਾਰੇ ਜਮਾ ਦੇਖਿਆ ਗਿਆ ਇਸ ਹਫਤੇ ਭਾਰਤ ਤੇ ਦੁਨੀਆ ਭਰ ਵਿੱਚ ਹਵਾਈ ਯਾਤਰਾ ਪ੍ਰਭਾਵਿਤ ਹੋਣ ਵਾਲੀ ਹੈ ਕਿਉਂਕਿ 에어ਬੱਸ A320 ਫੈਮਿਲੀ 에ਅਰਕ੍ਰਾਫਟ ਨੂੰ ਸੌਫਟਵੇਅਰ ਅਪਗ੍ਰੇਡ ਲਈ ਜ਼ਮੀਨ ਤੇ ਰੱਖਿਆ ਗਿਆ ਇਨ੍ਹਾਂ ਜਹਾਜ਼ਾਂ ਨੂੰ ਤੇਜ਼ ਸੋਲਰ ਰੇਡੀਏਸ਼ਨ ਦਾ ਖਤਰਾ ਹੈ ਭਾਰਤ ਵਿੱਚ ਇੰਡੀਗੋ ਅਤੇ 에ਅਰ ਇੰਡੀਆ ਗਰੁੱਪ ਨਾਲ ਸੰਬੰਧਿਤ 350 ਤੋਂ ਵੱਧ A320 ਫੈਮਿਲੀ 에ਅਰਕ੍ਰਾਫਟ ਨੂੰ ਅਪਗ੍ਰੇਡ ਲਈ ਜ਼ਮੀਨ ਤੇ ਰੱਖਿਆ ਜਾਵੇਗਾ ਜਿਸ ਦੇ 2-3 ਦਿਨਾਂ ਵਿੱਚ ਪੂਰਾ ਹੋਣ ਦੀ ਉਮੀਦ ਹੈ ਇਹ ਜਹਾਜ਼ ਅਗਲੇ ਸੋਮਵਾਰ ਜਾਂ ਮੰਗਲਵਾਰ ਤੱਕ ਦੁਬਾਰਾ ਉਡਾਣ ਭਰਨਾ ਸ਼ੁਰੂ ਕਰ ਦੇਣਗੇ 에어ਬੱਸ A320 ਜਹਾਜ਼ ਵਿੱਚ 에ਸ ਅਨੁਸਾਰ ਅਪਗ੍ਰੇਡ ਦੁਨੀਆ ਭਰ ਵਿੱਚ ਲਗਭਗ 6000 ਜਹਾਜ਼ਾਂ ਨੂੰ ਪ੍ਰਭਾਵਿਤ ਕਰੇਗਾ ਅਪਗ੍ਰੇਡ ਇੱਕ ਘਟਨਾ ਤੋਂ ਬਾਅਦ ਕੀਤਾ ਜਾ ਰਿਹਾ ਹੈ 3 ਅਕਤੂਬਰ 2025 ਨੂੰ ਇੱਕ ਜ਼ੈਂਟ ਵੱਲੋਂ A320 ਜਹਾਜ਼ ਕੈਨਕਨ ਤੋਂ ਨਿਵਾਰਕ ਜਾ ਰਿਹਾ ਸੀ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਦੇ ਅਨੁਸਾਰ ਜਹਾਜ਼ ਅਚਾਨਕ ਪਾਇਲਟ ਇਨਪੁਟ ਤੋਂ ਬਿਨਾ ਹੇਠਾਂ ਵੱਲ ਡਿੱਗ ਗਿਆ ਇਹ ਬੇਕਾਬੂਤਰਾ ਸੰਭਾਵਿਤ ਤੌਰ ਤੇ ਫਲਾਈਟ ਕੰਟਰੋਲ ਕੰਪਿਊਟਰ ਸਵਿਚ ਤਬਦੀਲੀ ਦੌਰਾਨ ਹੋਇਆ ਸੀ ਘਟਨਾ ਤੋਂ ਬਾਅਦ ਜਹਾਜ਼ ਨੂੰ ਟੈਂਪਾ ਵੱਲ ਮੋੜ ਦਿੱਤਾ ਗਿਆ ਜਿੱਥੇ ਕੁਝ ਯਾਤਰੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ ਰਿਪੋਰਟ ਮੁਤਾਬਕ ਇਸ ਸਮੱਸਿਆ ਨੂੰ ਠੀਕ ਕਰਨ ਲਈ ਇੱਕ ਸੌਫਟਵੇਅਰ ਅਪਗ੍ਰੇਡ ਦੀ ਲੋੜ ਹੈ ਨਵੇਂ A320 ਫੈਮਿਲੀ 에ਰਕ੍ਰਾਫਟ ਲਈ ਇਹ ਕੰਮ ਹਰੇ ਕ੍ਰਾਫਟ ਤੇ ਲੋਡਿੰਗ ਸਹੂਲਤ 라ਹੀਂ ਲਗਭਗ ਅੱਧੇ ਘੰਟੇ ਵਿੱਚ ਪੂਰਾ ਹੋ ਜਾਵੇਗਾ ਪੁਰਾਣੇ A320 에ਕ੍ਰਾਫਟ ਨੂੰ ਕੁਝ ਹਾਰਡਵੇਅਰ ਅਪਗ੍ਰੇਡ ਦੀ ਵੀ ਲੋੜ ਹੋਵੇਗੀ ਇਸ ਲਈ ਕੰਮ ਵਿੱਚ ਥੋੜਾ ਸਮਾਂ ਲੱਗੇਗਾ ਵਾਸ਼ਿੰਗਟਨ ਵਿੱਚ ਇੱਕ ਅਫਗਾਨ ਨਾਗਰਿਕ ਵੱਲੋਂ ਅਮਰੀਕੀ ਨੈਸ਼ਨਲ ਗਾਰਡ ਦੇ ਇੱਕ ਫੌਜੀ ਦਾ ਗੋਲੀ ਮਾਰ ਕੇ ਕਤਲ ਕਰਨ ਦੀ ਘਟਨਾ ਤੋਂ ਬਾਅਦ ਪੜ ਕੇ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਉਹ ਸਾਰੇ ਤੀਜੀ ਦੁਨੀਆ ਦੇ ਦੇਸ਼ਾਂ ਤੋਂ ਪ੍ਰਵਾਸ ਨੂੰ ਪੱਕੇ ਤੌਰ ਉਤੇ ਰੋਕ ਦੇਣਗੇ ਤੇ ਉਹਨਾਂ ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇਣਗੇ ਜੋ ਸੁਰੱਖਿਆ ਲਈ ਖਤਰਾ ਨੇ ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਉਹ ਚਿੰਤਾ ਵਾਲੇ ਹਰ ਦੇਸ਼ ਤੋਂ ਪ੍ਰਵਾਸੀਆਂ ਨੂੰ ਜਾਰੀ ਕੀਤੇ ਗਏ ਸਾਰੇ ਗ੍ਰੀਨ ਕਾਰਡਾਂ ਦੀ ਸਖਤ ਮੁੜ ਜਾਂਚ ਕਰੇਗੀ ਅਫਗਾਨ ਨਾਗਰਿਕ ਰਹਿਮਾਨੁਲਾ ਲਕਨਵਾਲ ਨੇ ਅਮਰੀਕੀ ਫੌਜ ਦੀ ਮਹਰ 20 ਸਾਲ ਦੀ ਸਾਰਾ ਬ੍ਰੇਕਸਟ੍ਰੋਮ ਅਤੇ ਅਮਰੀਕੀ ਹਵਾਈ ਫੌਜ ਦੇ 24 ਸਾਲਾ ਸਰਜੈਂਟ ਐਂਡਰੀਓ ਬੁਲਫ ਨੂੰ ਗੋਲੀਆਂ ਮਾਰ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਸੀ ਅਗਲੇ ਦਿਨ ਇਲਾਜ ਦੌਰ ਬੈਕਸਟ੍ਰੋਮ ਦੀ ਮੌਤ ਹੋ ਗਈ ਸੀ 트럼ਪ ਨੇ ਰੁੱਤ ਸੋਸ਼ਲ ਉਤੇ ਇੱਕ ਪੋਸਟ ਵਿੱਚ ਕਿਹਾ ਭਾਵੇਂ ਅਸੀਂ ਤਕਨੀਕੀ ਤੌਰ ਉਤੇ ਤਰੱਕੀ ਕੀਤੀ ਹੈ ਇਮੀਗ੍ਰੇਸ਼ਨ ਨੀਤੀ ਨੇ ਬਹੁਤ ਸਾਰੇ ਲੋਕਾਂ ਲਈ ਉਨ੍ਹਾਂ ਲਾਭਾਂ ਅਤੇ ਰਹਿਣ ਦੀਆਂ ਸਥਿਤੀਆਂ ਨੂੰ ਖੋਰਾ ਲਗਾ ਦਿੱਤਾ ਮੈਂ ਸਾਰੇ ਤੀਜੀ ਦੁਨੀਆ ਦੇ ਦੇਸ਼ਾਂ ਤੋਂ ਪ੍ਰਵਾਸ ਨੂੰ ਪੱਕੇ ਤੌਰ ਉਤੇ ਰੋਕਾਂਗਾ ਤਾਂ ਜੋ ਅਮਰੀਕੀ ਪ੍ਰਣਾਲੀ ਨੂੰ ਪੂਰੀ ਤਰ੍ਹਾਂ ਠੀਕ ਹੋਣ ਦੀ ਇਜਾਜ਼ਤ ਦਿੱਤੀ ਜਾ ਸਕੇ ਜੋ ਬਾਈਡਨ ਦੇ ਵੱਲੋਂ ਦਸਕਤ ਕੀਤੇ ਗਏ ਲੱਖਾਂ ਗੈਰ ਕਾਨੂੰਨੀ ਦਾਖਲਿਆਂ ਨੂੰ ਖਤਮ ਕੀਤਾ ਜਾ ਸਕੇ ਅਤੇ ਕਿਸੇ ਵੀ ਵਿਅਕਤੀ ਨੂੰ ਹਟਾ ਦਿੱਤਾ ਜਾ ਸਕੇ ਜੋ ਸੰਯੁਕਤ ਰਾਸ਼ ਅਮਰੀਕਾ ਦੀ ਸ਼ੁੱਧ ਸੰਪਤੀ ਨਹੀਂ ਹੈ ਜਾਂ ਸਾਡੇ ਦੇਸ਼ ਨੂੰ ਪਿਆਰ ਕਰਨ ਵਿੱਚ ਅਸਮਰਥ ਹੈ। ਉਹਨਾਂ ਇਹ ਵੀ ਕਿਹਾ ਕਿ ਉਹ ਦੇਸ਼ ਵਿੱਚ ਗੈਰ-ਨਾਗਰਿਕਾਂ ਨੂੰ ਸਾਰੇ ਸੰਗੀ ਲਾਭ ਅਤੇ ਸਬਸਿਡੀਆਂ ਨੂੰ ਖਤਮ ਕਰ ਦੇਣਗੇ। ਉਹਨਾਂ ਕਿਹਾ ਕਰੇਲੂ ਸ਼ਾਂਤੀ ਨੂੰ ਕਮਜ਼ੋਰ ਕਰਨ ਵਾਲੇ ਪ੍ਰਵਾਸੀਆਂ ਨੂੰ ਗੈਰ-ਕੁਦਰਤੀ ਬਣਾਉਣਗੇ ਅਤੇ ਕਿਸੇ ਵੀ ਵਿਦੇਸ਼ੀ ਨਾਗਰਿਕ ਨੂੰ ਦੇਸ਼ ਨਿਕਾਲਾ ਦੇਣਗੇ ਜੋ ਜਨਤਿਕ ਚਾਰਜ ਸੁਰੱਖਿਆ ਜੋਖਮ ਜਾਂ ਜਾਂ ਪੱਛਮੀ ਸਭਿਆਤਾ ਦੇ ਅਨੁਕੂਲ ਨਹੀਂ ਹੈ। ਹਾਂਗਕਾਂਗ ਵਿੱਚ ਇੱਕ ਬਹੁ ਮੰਜ਼ਿਲਾ ਰਿਹਾਇਸ਼ੀ ਇਮਾਰਤ ਨੂੰ ਲੱਗੀ ਭਿਆਨਕ ਅੱਗ ਵਿੱਚ ਫਾਇਰਫਾਈਟਰ ਅਜੇ ਵੀ ਪੀੜਤਾਂ ਦੀ ਭਾਲ ਕਰ ਰਹੇ ਨੇ ਕੰਪਲੈਕਸ ਦੀਆਂ 8 ਇਮਾਰਤਾਂ ਵਿੱਚੋਂ 7 ਪੂਰੀ ਤਰ੍ਹਾਂ ਅੱਗ ਦੀ ਲਪੇਟ ਵਿੱਚ ਆ ਗਈਆਂ ਜਿਸ ਨਾਲ ਘੱਟੋ ਘੱਟ 128 ਲੋਕ ਮਾਰੇ ਗਏ ਹਾਂਗਕਾਂਗ ਫਾਇਰ ਡਿਪਾਰਟਮੈਂਟ ਦੇ ਡਿਪਟੀ ਡਾਇਰੈਕਟਰ ਡੇਰੇਕ ਆਰਮਸਟ੍ਰਾਂਗ ਚੇਨ ਨੇ ਕਿਹਾ ਕਿ ਇਮਾਰਤਾਂ ਵਿੱਚ ਹੋਰ ਲਾਸ਼ਾਂ ਬਰਾਮਦ ਕੀਤੀਆਂ ਗਈਆਂ ਜਿਸ ਨਾਲ ਮਰਨ ਵਾਲਿਆਂ ਦੀ ਗਿਣਤੀ 128 ਹੋ ਗਈ ਹੈ ਪੀੜਤਾਂ ਦੀ ਭਾਲ ਅਜੇ ਵੀ ਜਾਰੀ ਰਿਪੋਰਟ ਅਨੁਸਾਰ ਬੁੱਧਵਾਰ ਨੂੰ ਬਾਂਗਫੂ ਕੋਰਟ ਕੰਪਲੈਕਸ ਦੀਆਂ 8 ਇਮਾਰ ਆਰਤਾ ਇਸਦੀ ਲਪੇਟ ਵਿੱਚ ਆ ਗਈਆਂ ਅਧਿਕਾਰੀਆਂ ਨੇ ਕਿਹਾ ਕਿ ਇਮਾਰਤਾਂ ਵਿੱਚ ਪੀੜਤਾ ਦੀ ਪਾਲ ਸ਼ੁੱਕਰਵਾਰ ਤੱਕ ਪੂਰੀ ਹੋ ਸਕਦੀ ਹੈ ਜਿਸ ਤੋਂ ਬਾਅਦ ਇਹ ਬਚਾਅ ਕਾਰਜ ਬੰਦ ਕਰ ਦਿੱਤਾ ਜਾਵੇਗਾ ਚੈਨ ਨੇ ਕਿਹਾ ਕਿ ਲਾਪਤਾ ਲੋਕਾਂ ਦੀ ਅਸਲ ਗਿਣਤੀ ਖੋਜ ਅਤੇ ਬਚਾਅ ਕਾਰਜ ਪੂਰਾ ਹੋਣ ਤੋਂ ਬਾਅਦ ਹੀ ਪਤਾ ਲੱਗ ਸਕੇਗੀ ਪੁਲਿਸ ਨੇ ਦੱਸਿਆ ਕਿ ਕੁਸਾਰੀ ਕੰਪਨੀ ਦੇ ਡਾਇਰੈਕਟਰ ਅਤੇ ਇੱਕ ਇੰਜੀਨੀਅਰਿੰਗ ਸਲਾਹਕਾਰ ਸਮੇਤ ਕੁੱਲ 8 ਲੋਕਾਂ ਨੂੰ ਗੈਰ ਇਰਾਦਤਨ ਕਤਲ ਦੇ ਸ਼ੱਕ ਵਿੱਚ ਗ੍ਰਿਫਤਾਰ ਕੀਤਾ ਗਿਆ ਰੂਸੀ ਰਾਸ਼ਟਰਪਤੀ ਬਲਾਦੀਮੀਰ ਪੁਤਿਨ ਦੀ ਭਾਰਤ ਫੇਰੀ ਦੀ ਤਾਰੀਖ ਹੁਣ ਪੂਰੀ ਤਰ੍ਹਾਂ ਤੈਅ ਹੋ ਚੁੱਕੀ ਹੈ ਭਾਰਤੀ ਵਿਦੇਸ਼ ਮੰਤਰਾਲੇ ਨੇ ਪੁਸ਼ਟੀ ਕੀਤੀ ਹੈ ਕਿ ਪੁਤਿਨ 4 ਅਤੇ 5 ਦਸੰਬਰ ਨੂੰ ਭਾਰਤ ਦਾ ਦੌਰਾ ਕਰਨਗੇ ਰੂਸ ਨੇ ਇਸ ਫੇਰੀ ਤੋਂ ਪਹਿਲਾਂ ਇੱਕ ਵੱਡਾ ਕਦਮ ਚੁੱਕਿਆ ਰੂਸ ਦੀ ਹੇਟਲੀ ਸੰਸਦ ਸਟੇਟ ਡੂਮਾ ਭਾਰਤ ਨਾਲ ਕੀਤੇ ਗਏ ਮਹੱਤਵਪੂਰਨ ਫੌਜੀ ਸਮਝੌਤੇ ਰਿਲੋਸ ਨੂੰ ਮਨਜ਼ੂਰੀ ਦੇਣ ਦੀ ਤਿਆਰੀ ਕਰ ਰਹੀ ਹੈ ਆਪਣੀ ਫੇਰੀ ਦੌਰਾਨ ਪੁਤਿਨ 23ਵੇਂ ਭਾਰਤ-ਰੂਸ ਸਲਾਨਾ ਸੰਮੇਲਨ ਵਿੱਚ ਹਿੱਸਾ ਵੀ ਲੈਣਗੇ ਇਹ ਲੌਜਿਸਟਿਕ ਸਹਾਇਤਾ ਨਾਲ ਸੰਬੰਧਿਤ ਇੱਕ ਫੌਜੀ ਸਮਝੌਤਾ ਜਿਸ ਤੇ 18 ਫਰਵਰੀ 20 ਵਿਚ ਭਾਰਤੀ ਰਾਜਦੂਤ ਬਿਨੇ ਕੁਮਾਰ ਅਤੇ ਉਸ ਸਮੇਂ ਦੇ ਰੂਸ ਦੇ ਉਪਰਖਿਆ ਮੰਤਰੀ ਅਲੈਗਜ਼ੈਂਡਰ ਫੋਮੇਨ ਨੇ ਦਸਕਰ ਕਿਤੇ ਸਨ ਦੋਵਾਂ ਦੇਸ਼ਾਂ ਦੀਆਂ ਫੌਜਾਂ ਨੂੰ ਇੱਕ ਦੂਜੇ ਦੇ ਫੌਜੀ ਟਿਕਾਣਿਆਂ ਤੇ ਸਹੂਲਤਾਂ ਦੀ ਵਰਤੋਂ ਕਰਨ ਦੀ ਆਗਿਆ ਦੇਣਾ ਸਾਂਝੇ ਫੌਜੀ ਅਭਿਆਸਾਂ ਦੀ ਸਹੂਲਤ ਲਈ ਮਾਨਵਤਾਵਾਦੀ ਸਹਾਇਤਾ ਅਤੇ ਆਫਤ ਰਾਹਤ ਕਾਰਜਾਂ ਵਿੱਚ ਸਹਿਯੋਗ ਨੂੰ ਤੇਜ਼ ਕਰਨਾ ਫੌਜੀ ਲੌਜਿਸਟਿਕਸ ਇੰਦਨਾਂ ਮੁਰੰਮਤ ਸਪਲਾਈ ਆਦਿ ਦੀ ਲਾਗਤ ਨੂੰ ਸਰਲ ਬਣਾਉਣ ਅਤੇ ਘਟਾਉਣ ਲਈ ਰੂਸੀ ਸਰਕਾਰ ਦਾ ਕਹਿਣਾ ਹੈ ਕਿ ਇਸ ਸਮਝੌਤੇ ਦੀ ਪਰਵਾਹਗੀ ਭਾਰਤ ਅਤੇ ਰੂਸ ਵਿਚਕਾਰ ਫੌਜੀ ਸਹਿਯੋਗ ਦੀ ਪ੍ਰਭਾਵਸ਼ੀਲਤਾ ਨੂੰ ਮਜ਼ਬੂਤ ਤੇ ਹੋਰ ਬਤਾਏਗੀ ਰਖਮਾਇਰ ਅਨੁਸਾਰ ਰੀਲੋਸ ਭਾਰਤ ਅਤੇ ਰੂਸ ਵਿਚਕਾਰ ਫੌਜੀ ਗਤੀਵਿਧੀਆਂ ਵਿੱਚ ਤਾਲਮਿਲ ਬਦਾਏਗਾ ਦੋਵੇਂ ਦੇਸ਼ਾਂ ਇੱਕ ਦੂਜੇ ਦੇ ਜਲ ਸੈਨਾ ਅਤੇ ਫੌਜੀ ਟਿਕਾਣਿਆਂ ਨੂੰ ਸ਼ਾਂਤੀਪੂਰਨ ਉਦੇਸ਼ਾਂ ਲਈ ਵਰਤਣ ਦੇ ਝੋਕ ਹੋਣਗੇ ਇਹ ਸਮਝੌਤਾ ਆਰਕਟਿਕ ਖੇਤਰ ਵਿੱਚ ਸਾਂਝੇ ਫੌਜੀ ਅਭਿਆਸਾਂ ਤੱਕ ਵੀ ਵਧ ਸਕਦਾ ਕਿਉਂਕਿ ਭਾਰਤ ਦੀ ਐਲ ਐਨ ਜੀ ਸਪਲਾਈ ਰੂਸ ਦੇ ਜਮਲ ਪ੍ਰਾਇਦੀਪ ਤੋਂ ਆਉਂਦੀ ਹੈ ਇਜ਼ਰਾਈਲੀ ਫੌਜਾਂ ਨੇ ਦੱਖਣੀ ਸੀਰੀਆ ਦੇ ਇੱਕ ਪਿੰਡ 'ਤੇ ਛਾਪੇਮਾਰੀ ਕੀਤੀ ਅਤੇ ਵਿਰੋਧ ਕਰਨ ਵਾਲੇ ਸਥਾਨਕ ਨਿਵਾਸੀਆਂ 'ਤੇ ਗੋਲੀਬਾਰੀ ਕੀਤੀ ਜਿਸ ਵਿੱਚ ਘੱਟੋ-ਘੱਟ 13 ਲੋਕ ਮਾਰੇ ਗਏ। ਸਥਾਨਕ ਮੀਡੀਆ ਤੇ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਇਹ ਘਟਨਾ ਅਜੇਹੇ ਸਮੇਂ ਵਾਪਰੀ ਜਦੋਂ ਇਜ਼ਰਾਈਲ ਕਈ ਮੋਰਚਿਆਂ 'ਤੇ ਲੜ ਰਿਹਾ ਅਤੇ ਗਾਜ਼ਾ ਵਿੱਚ ਇੱਕ ਹਿਲਦੀ ਜੁਗਬੰਦੀ ਚੱਲ ਰਹੀ ਹੈ। ਸੀਰੀਆ ਦੇ ਵਿਦੇਸ਼ ਮੰਤਰਾਲੇ ਨੇ ਸ਼ੁੱਕਰਵਾਰ ਨੂੰ ਇੱਕ ਬਿਆਨ ਵਿੱਚ ਕਿਹਾ ਕਿ ਹਮਲਾ ਇੱਕ ਭਿਆਨਕ ਕਤਲੇਆਮ ਸੀ ਅਤੇ ਮਰਨ ਵਾਲਿਆਂ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਨੇ। ਸੀਰੀਆ ਦੀ ਸਰਕਾਰੀ ਨਿਊਜ਼ ਐਨਸੀ ਸਣਾ ਅਨੁਸਾਰ ਇਜ਼ਰਾਈਲੀ ਫੌਜ ਬੇਤਜ਼ਿਨ ਪ ਦੀ ਕੋਸ਼ਿਸ਼ ਕਰੀਆਂ ਸਨ ਅਤੇ ਵਿਰੋਧ ਦਾ ਸਾਹਮਣਾ ਕਰਨ ਤੋਂ ਬਾਅਦ ਭਾਰੀ ਗੋਲੀਬਾਰੀ ਕੀਤੀ। ਐਨਸੀ ਅਨੁਸਾਰ ਘਟਨਾ ਤੋਂ ਬਾਅਦ ਬਹੁਤ ਸਾਰੇ ਪਰਿਵਾਰ ਇਲਾਕੇ ਤੋਂ ਭੱਜ ਗਏ ਨੇ। ਇਜ਼ਰਾਈਲੀ ਫੌਜ ਨੇ ਸ਼ੁਕਰਵਾਨ ਨੂੰ ਕਿਹਾ ਕਿ ਉਸਨੇ ਖੂਫੀਆ ਜਾਣਕਾਰੀ ਤੋਂ ਬਾਅਦ ਇੱਕ ਇਸਲਾਮੀ ਸਮੂਹ ਦੇਸ਼ਕਿਆਂ ਨੂੰ ਫੜਨ ਲਈ ਮੇਦਜ਼ੀਨ ਵਿੱਚ ਇੱਕ ਕਾਰਵਾਈ ਸ਼ੁਰੂ ਕੀਤੀ ਜੋ ਇਜ਼ਰਾਈਲੀ ਨਾਗਰਿਕਾਂ ਤੇ ਹਮਲਾ ਕਰਨ ਦੀ ਯੋਜਨਾ ਬਣਾ ਰਹੇ ਸਨ। ਛਾਪੇਮਾਰੀ ਦੌਰਾਨ ਕਈ ਅਤਵਾਦੀਆਂ ਨੇ ਇਜ਼ਰਾਈਲੀ ਫੌਜਾਂ ਤੇ ਗੋਲੀਬਾਰੀ ਕੀਤੀ ਜਿਸ ਵਿੱਚ ਅੱਧਾ ਦਰਜਨ ਸੈਨਿਕ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਹਸਪਤਾਲ ਲਿਜਾਇਆ ਗਿਆ। ਇਜ਼ਰਾਈਲੀ ਫੌਜ ਨੇ ਦਾਅਵਾ ਕੀਤਾ ਕਿ ਉਸ ਦੇ ਸੈਨਿਕਾਂ ਦੀ ਕਾਰਵਾਈ ਖਤਮ ਹੋ ਗਈ ਹੈ ਸਾਰੇ ਸ਼ੱਕੀ ਫੜੇ ਗਏ ਨੇ ਤੇ ਕਈ ਅੱਤਵਾਦੀ ਮਾਰੇ ਗਏ ਨੇ ਦੋਵਾਂ ਦੇਸ਼ਾਂ ਦੇ ਕੂਟਨੀਤਿਕ ਸਬੰਧ ਨਹੀਂ ਹਨ ਯੂਏ ਸੰਯੁਕਤ ਅਰਬ ਅਮੀਰਾਤ ਨੇ ਵਿਨੇਕਾਰਾਂ ਦੇ ਅਪਰਾਧਿਕ ਗਤੀਵਿਧੀਆਂ 'ਚ ਸ਼ਾਮਲ ਹੋਣ ਦੀਆਂ ਚਿੰਤਾਵਾਂ ਵਿਚਾਰਲੇ ਪਾਕਿਸਤਾਨੀ ਨਾਗਰਿਕਾਂ ਨੂੰ ਰੈਗੂਲਰ ਵੀਜ਼ਾ ਦੇਣ ਤੇ ਰੋਕ ਲਾ ਦਿੱਤੀ ਹੈ ਪਾਕਿਸਤਾਨੀ ਟਰੈਵਲਰਜ਼ ਨੇ ਵੱਡੇ ਪੱਧਰ ਤੇ ਵੀਜ਼ਾ ਰੱਦ ਹੋਣ ਦੀ ਸ਼ਿਕਾਇਤ ਕੀਤੀ ਸੀ ਇਹ ਕਦਮ ਪਾਕਿਸਤਾਨੀਆਂ ਦੇ ਵੈਸਟ ਏਸ਼ੀਅਨ ਦੇਸ਼ਾਂ ਦੀ ਯਾਤਰਾ ਕਰਨ ਅਤੇ ਅਪਰਾਧਿਕ ਗਤੀਵਿਧੀਆਂ 'ਚ ਸ਼ਾਮਲ ਹੋਣ ਕਾਰਨ ਚੁੱਕਿਆ ਗਿਆ ਯੂਏਈ ਨੇ ਸ਼ੱਕੀ ਵਿੱਦਿਅਕ ਪਰਮਾਨ ਪੱત્રਾਂ ਤੇ ਹੋਰ ਦਸਤਾਵੇਜ਼ਾਂ ਵਾਲੇ ਵੀਜ਼ਾ ਵਿਨੇਕਾਰਾਂ ਦੀ ਵੱਧ ਰਹੀ ਗਿਣਤੀ ਤੇ ਚਿੰਤਾ ਪ੍ਰਗਟ ਕੀਤੀ ਨਾਲ ਹੀ ਕੁਝ ਵੀਜ਼ਾ ਵਿਨੇਕਾਰਾਂ ਵਿਰੁੱਧ ਅਪਰਾਧਿਕ ਮਾਮਲੇ ਵੀ ਨੇ ਪਾਕਿਸਤਾਨੀ ਪਾਸਪੋਰਟਾਂ ਤੇ ਪਾਬੰਦੀ ਲਾਉਣ ਦੇ ਨੇੜੇ ਪਹੁੰਚ ਗਿਆ ट्रैवल एजंटਾਂ ਦੇ ਹਵਾਲੇ ਨਾਲ ਪਹਿਲੀ ਵਾਰ ਅਤੇ ਸਿੰਗਲ ਐਂਟਰੀ ਵੀਜ਼ਾ ਦੀਆਂ 70-80 ਫੀਸ ਦੀਆਂ ਅਰਜ਼ੀਆਂ ਰੱਦ ਕੀਤੀਆਂ ਜਾ ਰਹੀਆਂ ਨੇ ਚਕਰਬਾਤੀ ਤੂਫਾਨ ਦਿੱਤਵਾਨੇ ਸ਼੍ਰੀਲੰਕਾ ਚ ਭਿਆਨਕ ਤਬਾਹੀ ਮਚਾਈ ਹੈ ਅਤੇ ਹੁਣ ਤੱਕ 69 ਲੋਕਾਂ ਦੀ ਮੌਤ ਹੋ ਚੁੱਕੀ ਹੈ ਜਦਕਿ 21 ਲੋਕ ਲਾਪਤ ਅਤੇ 14 ਚਕਮਿਨੇ ਆਫਤ ਪ੍ਰਬੰਧਨ ਕੇਂਦਰ ਅਨੁਸਾਰ ਚਕਰਬਾਤੀ ਤੂਫਾਨ ਨਾਲ ਲਗਭਗ 50 ਹਜ਼ਾਰ ਲੋਕ ਪ੍ਰਭਾਵਿਤ ਹੋਏ ਨੇ ਕਲਾਨੀ ਨਦੀ ਕਾਟੀ ਦੇ ਕਈ ਹਿਟਲੇ ਲਾਕਾਂ ਚ ਅਗਲੇੜ ਤਾਲੀਕੰਟ ਦੇ ਅੰਦਰ ਹੜ ਦਾ ਖਤਰਾ ਪ੍ਰਗਟਾਉਂਦੇ ਹੋਏ ਰਾਸਤਾਨੀ ਕੋਲੰਬੋ ਸਮੇਤ ਕਈ ਖੇਤਰਾਂ ਨੂੰ ਅਲਰਟ ਤੇ ਰੱਖਿਆ ਗਿਆ ਇਸ ਦਰਮਿਆਨ ਭਾਰਤ ਨੇ ਸ਼੍ਰੀਲੰਕਾ ਚ ਆਪਰੇਸ਼ਨ ਸਾਗਰ ਬੰਦੂ ਸ਼ੁਰੂ ਕਰਕੇ ਤਤਕਾਲ ਰਾਹਤ ਸਮਗਰੀ ਦੀ ਪਹਿਲੀ ਖੇ ਭੇਜੀ ਹੈ ਉ ਮੌਸਮ ਵਿਭਾਗ ਨੇ ਤਾਮਿਲਨਾਡੂ ਚ ਅਗਲੇ 3 ਦਿਨਾਂ ਲਈ ਬਹੁਤ ਭਾਰੀ ਮੀਂਹ ਦਾ ਅਗਾਉਂ ਅੰਦਾਜ਼ਾ ਪ੍ਰਗਟਾਇਆ ਤੇ ਕਈ ਜ਼ਿਲ੍ਹਿਆਂ ਲਈ ਰੈੱਡ ਤੇ ਔਰੇਂਜ ਅਲਰਟ ਜਾਰੀ ਕੀਤਾ ਦੱਸ ਦਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਕਰਵਾਨੂ ਚੱਕਰਬាទ ਪਰਵਾਪਿਤ ਸ਼੍ਰੀਲੰਕਾ ਲਈ ਰਾਹਤ ਸਮਗਰੀ ਪੇਜਵੋਂ ਦਾ ਐਲਾਨ ਕੀਤਾ ਤੇ ਜਾਨੀ ਨੁਕਸਾਨ ਤੇ ਸੋਗ ਜ਼ਾਹਰ ਕੀਤਾ ਪੀਐਮ ਮੋਦੀ ਨੇ ਕਿਹਾ ਕਿ ਭਾਰਤ ਹਾਲਾਤ ਨੂੰ ਦੇਖਦੇ ਹੋਏ ਵੱਧ ਮਦਦ ਪ੍ਰਦਾਨ ਕਰਨ ਲਈ ਤਿਆਰ ਹੈ ਪ੍ਰਧਾਨ ਮੰਤਰੀ ਨੇ ਕਿਹਾ ਸ਼੍ਰੀਲੰਕਾ ਦੇ ਉਹਨਾਂ ਲੋਕਾਂ ਦੇ ਪ੍ਰਤੀ ਮੇਰੀ ਹਮਦਰਦੀ ਹੈ ਜਿਨ੍ਹਾਂ ਨੇ ਚੱਕਰਬាទ ਡਿਟਵਾ ਕਾਰਨ ਆਪਣੇ ਅਜ਼ੀਜ਼ਾਂ ਨੂੰ ਗਵਾ ਦਿੱਤਾ ਮੈਂ ਸਾਰੇ ਪ੍ਰਵਾਪ ਜਲਦ ਸਿਹਤਮੰਦ ਹੋਣ ਦੀ ਪ੍ਰਾਰਥਨਾ ਕਰਦਾ ਹਾਂ ਕਿ ਆਪਨੇ ਨਜ਼ਦੀਕੀ ਸਮੁੰਦਰੀ ਗੁਆਂਡੀ ਨਾਲ ਇੱਕਜੁੱਟਤਾ ਪ੍ਰਦਰਸ਼ਿਤ ਕਰਦੇ ਹੋਏ ਭਾਰਤ ਨੇ ਆਪਰੇਸ਼ਨ ਸਾਗਰ ਬੰਦੂ ਦੇ ਅਧੀਨ ਤੁਰੰਤ ਰਾਹਤ ਸਮਗਰੀ ਅਤੇ ਮਨੁੱਖੀ ਮਦਦ ਤੇ ਆਫ਼ਤ ਰਾਹਤ ਭੇਜੀ ਹੈ ਅਸੀਂ ਹਾਲਾਤ ਨੂੰ ਦੇਖਦੇ ਹੋਏ ਹੋਰ ਵੱਧ ਮਦਦ ਪ੍ਰਦਾਨ ਕਰਨ ਲਈ ਤਿਆਰ ਹਾਂ ਇਹ ਸੰਦੇਸ਼ ਸੁਨੇਹੇ ਦੀ ਖਬਰ ਹੁਣ ਮੈਨੂੰ ਦੇ ਇਜਾਜ਼ਤ ਧੰਨਵਾਦ ਸਤਿ ਸ਼ਕਾਤ